ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ iknoor creation ਤੇ। ਅੱਜ ਮੈਂ ਤੁਹਾਡੇ ਨਾਲ ਕੁਝ ਕਾਟਨ ਦੇ ਹੋਰ ਸੂਟ ਸ਼ੇਅਰ ਕਰਨ ਲੱਗੀ ਹਾਂ ਜੀ, ਜਿਹੜੇ ਡਿਫਰੈਂਟ ਕਲਰ ਦੇ ਵਿੱਚ ਹੋਣਗੇ, ਯੂਨੀਕ ਹੋਣਗੇ ਤੇ ਯੂਨੀਕ ਪੇਂਟਿੰਗ ਹੋਊਗੀ। ਉਮੀਦ ਹੈ ਤੁਹਾਨੂੰ ਪਸੰਦ ਆਣਗੇ ਸਾਰੇ। ਠੀਕ ਹੈ ਜੀ, ਤੇ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਹਰ ਵਾਰ ਅਲੱਗ ਲੈ ਕੇ ਆਵਾਂ। ਇਹ ਸਾਰਾ ਰੈਡੀ ਸਟਾਕ ਰਹੂਗਾ ਜੀ ਤੇ ਤੁਸੀਂ ਨਾਲ ਦੀ ਨਾਲ ਆਪਣੀ ਬੁਕਿੰਗ ਕਰਵਾ ਸਕਦੇ ਹੋ। ਤੇ ਇਹ ਜਿਹੜਾ ਫੈਬਰਿਕ ਰਹੂਗਾ, ਇਹਦੇ ਵਿੱਚ ਮੈਂ ਤੁਹਾਡੇ ਨਾਲ ਪੰਜ ਸੂਟ ਸ਼ੇਅਰ ਕਰੂੰਗੀ। ਇਹ ਸਾਰਾ ਪਿਓਰ ਸੌਫਟੀ ਕਾਟਨ ਲੈ ਕੇ ਆਈ ਹਾਂ ਜੀ, ਸਪੈਸ਼ਲ ਆਪਣਾ ਗਰਮੀਆਂ ਵਾਸਤੇ। ਤੇ ਇਹਦੇ ਵਿੱਚ ਜਿਹੜੇ ਨਾਲ ਕੋਟਾ ਡੋਰੀਆ ਦੇ ਦੁਪੱਟੇ ਰਹਿਣਗੇ ਕਾਟਨ ਦੇ, ਤੇ ਇੱਕ ਅੱਧੇ ਸੂਟ ਨਾਲ ਵਿੱਚ ਮਸਲੀਨ ਦਾ ਦੁਪੱਟਾ ਰਹੂਗਾ। ਠੀਕ ਹੈ ਜੀ, ਚਲੋ ਆਪਾਂ ਸ਼ੁਰੂ ਕਰਦੇ ਹਾਂ। ਇਹ ਪਹਿਲਾ ਸੂਟ ਹੈ ਜਿਹੜਾ ਮੈਂ ਦਿਖਾਉਣ ਲੱਗੀ ਹਾਂ। ਇਹ ਰਸਟ ਜਾਂ ਮਾਊਸ ਕਲਰ ਹੈ, ਮਤਲਬ ਸਭ ਦੇ ਡਿਫਰੈਂਟ ਕਲਰ ਹੋਣਗੇ, ਐਗਜ਼ੈਕਟ ਨੇਮ ਮੈਨੂੰ ਵੀ ਨਹੀਂ ਪਤਾ ਕਲਰਸ ਦਾ। ਤੇ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਡਬਲ ਸ਼ੇਡ ਦੇ ਵਿੱਚ ਅਸੀਂ, ਮਤਲਬ ਮੈਂ ਕਾਫੀ ਕਲਰਸ ਵਿੱਚ ਫਿਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਹਾਥੀ ਵਾਲਾ ਡਿਜ਼ਾਈਨ ਹੈ ਜਿਹੜਾ ਪੈਨਲ ਵਰਕ ਤੇ ਆ ਰਿਹਾ, ਤੁਸੀਂ ਦੇਖ ਸਕਦੇ ਹੋ ਸਾਰਾ ਨੀਚੇ। ਤੇ ਨੀਚੇ ਤੁਹਾਨੂੰ ਘੇਰੇ ਤੇ ਵੀ ਇੱਦਾਂ ਪ੍ਰੋਪਰ ਵਰਕ ਮਿਲੂਗਾ ਤੇ ਬੈਕ ਤੇ ਤਾਂ ਹਮੇਸ਼ਾ ਹੀ ਵਰਕ ਮਿਲੂਗਾ ਤੁਹਾਨੂੰ, ਬਾਹਾਂ ਤੇ ਵੀ। ਬੈਕ ਤੇ ਜੀ ਨੀਚੇ ਹਾਥੀ ਵਾਲਾ ਬਾਰਡਰ ਦੇ ਕੇ ਨਾਲ ਹੀ ਅਸੀਂ ਬੂਟੀਆਂ ਕੀਤੀਆਂ ਹੋਈਆਂ ਨੇ। ਇਹਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਹੈ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਫੋਰ ਸਾਈਡ ਛੋਟਾ ਤੇ ਵੱਡਾ ਬਾਰਡਰ ਦੋਨੋਂ ਚਲਾ ਕੇ ਵਿੱਚ ਬੂਟੀਆਂ ਦਿੱਤੀਆਂ ਹੋਈਆਂ ਨੇ। ਤੇ ਇਹ ਤੁਸੀਂ ਆਪਣਾ ਆਰਡਰ ਨਾਲ ਦੀ ਨਾਲ ਬੁੱਕ ਕਰਵਾ ਸਕਦੇ ਹੋ। ਇਹ ਸੇਮ ਕਲਰ ਨਹੀਂ ਮਿਲਣਗੇ ਜੀ, ਇਹ ਸਿੰਗਲ ਸਿੰਗਲ ਪੀਸ ਹੈ ਤੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਤੇ ਇਹਦੇ ਨਾਲ ਮਿਲਦੇ ਜੁਲਦੇ ਕਲਰ ਅਸੀਂ ਸੌਫਟੀ ਕਾਟਨ ਦੇ ਵਿੱਚ ਰੈਡੀ ਕਰਾਂਗੇ ਹੋਰ, ਜਾਂ ਫਿਰ ਇਹਦੇ ਨਾਲ ਮਿਲਦੇ ਜੁਲਦੇ ਕਲਰ ਹੀ ਕਸਟਮਾਈਜ਼ ਹੋ ਪਾਣਗੇ। ਸੇਮ ਕਲਰ ਦੁਬਾਰਾ ਲੈਣਾ ਮੁਸ਼ਕਿਲ ਹੋ ਜਾਂਦਾ। ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਅੱਜ ਦੀ ਵੀਡੀਓ ਦੇ ਵਿੱਚ 2500 ਰਹਿਣ ਵਾਲਾ ਹੈ ਜੀ। ਹਾਂਜੀ, ਅਗਲਾ ਵੀ ਸਾਡਾ ਸੌਫਟੀ ਕਾਟਨ ਦੇ ਵਿੱਚ ਹੀ ਹੈ ਜੀ। ਇਹ ਵੀ ਡਿਫਰੈਂਟ ਜਿਹਾ ਪਰਪਲ ਜਿਹੀ ਸ਼ੇਡ ਹੈ, ਪ੍ਰੋਪਰ ਪਰਪਲ ਨਹੀਂ ਕਹਿ ਸਕਦੇ ਇਹਨੂੰ। ਇਹਦਾ ਤੁਸੀਂ ਪੈਨਲ ਵਰਕ ਦੇਖ ਸਕਦੇ ਹੋ ਸਾਈਡਾਂ ਤੇ, ਬਹੁਤ ਹੀ ਪਿਆਰਾ। ਨੀਚੇ ਤੁਹਾਨੂੰ ਬਰਡਸ ਬਣੇ ਮਿਲਣਗੇ ਇੱਦਾਂ ਤੇ ਘੇਰੇ ਤੇ ਵਰਕ ਤੁਸੀਂ ਦੇਖ ਸਕਦੇ ਹੋ।
ਤੇ ਇਹਦੇ ਜਿਹੜਾ ਬੈਕ ਤੇ ਤੁਹਾਨੂੰ ਉਹ ਉਸ ਸਾਈਡ, ਉਲਟੀ ਸਾਈਡ ਹੈ ਜੀ, ਬੈਕ ਤੇ ਵੀ ਤੁਹਾਨੂੰ ਇਦਾਂ ਹੀ ਬਾਰਡਰ ਮਿਲ ਕੇ ਬੂਟੀਆਂ ਮਿਲਣਗੀਆਂ। ਨਾਲ ਐਵੇਂ ਫਰੰਟ ਤੇ ਤੁਸੀਂ ਦੇਖ ਸਕਦੇ ਹੋ ਕੋਨਿਆਂ ਦੇ ਵਿੱਚ ਇੱਕ ਇੱਕ ਵੱਡਾ ਬੂਟਾ ਵੀ ਹੈ। ਠੀਕ ਹੈ ਜੀ। ਇਹ ਤੁਹਾਨੂੰ ਬਾਹਾਂ ਦਾ ਵਰਕ ਮਿਲੂਗਾ। ਬਾਹਾਂ ਤੇ ਤੁਸੀਂ ਤਿੰਨੋਂ ਫੁੱਲ ਕਰਕੇ ਤੁਸੀਂ ਇੱਕ ਆਪਣਾ ਇਹਦੇ ਵਿੱਚੋਂ ਇੱਕ ਵੇਲ ਆਪਣੀ ਪਲਾਜ਼ੋ ਸਲਵਾਰ ਤੇ ਵੀ ਐਡ ਕਰ ਸਕਦੇ ਹੋ, ਆਪਣੇ ਟੇਲਰ ਤੋਂ ਕਰਵਾ ਸਕਦੇ ਹੋ। ਇਹਦੇ ਨਾਲ ਵੀ ਦੁਪੱਟਾ ਦੇਖ ਸਕਦੇ ਹੋ ਤੁਸੀਂ, ਕੋਟਾ ਡੋਰੀਆ ਦਾ ਹੈਵੀ ਵਰਕ ਦੇ ਨਾਲ ਰੈਡੀ ਹੋਇਆ ਹੈ। ਇਹ ਫਰੰਟ ਵਾਲਾ, ਸੌਰੀ, ਇਹ ਆਪਣਾ ਪੱਲਿਆਂ ਤੇ ਵਰਕ ਤੇ ਵਿੱਚ ਬਰਡ। ਇਹਦਾ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਆਪਣਾ ਨਾਲ ਦੀ ਨਾਲ ਬੁੱਕ ਕਰਵਾ ਸਕਦੇ ਹੋ। ਹਾਂਜੀ, ਅਗਲਾ ਵੀ ਬਿਲਕੁਲ ਡਿਫਰੈਂਟ ਕਲਰ ਹੈ ਜੀ। ਇਹਨੂੰ ਆਪਾਂ ਪਿੰਕ ਸ਼ੇਡ ਦੇ ਵਿੱਚ ਕਹਿ ਸਕਦੇ ਆ, ਪਿੰਕ ਗਾਜਰੀ ਟੋਨ ਦੇ ਵਿੱਚ। ਇਹ ਦੇਖੋ, ਤੁਹਾਡਾ ਪਹਿਲਾਂ ਨੈਕ ਤੇ ਵਰਕ ਆਊਗਾ, ਐਦਾਂ ਸਾਈਡਸ ਤੇ ਇਹ ਸਾਰਾ ਪੈਨਲਸ ਤੇ ਵਰਕ ਮਿਲੂਗਾ, ਨੀਚੇ ਘੇਰੇ ਤੇ ਮਿਲੂਗਾ ਤੁਹਾਨੂੰ ਇਦਾਂ। ਮੈਂ ਦਿਖਾ ਦਿੰਨੀ ਆ, ਐਵੇਂ ਤੁਹਾਨੂੰ ਇਹਦਾ ਵਰਕ ਮਿਲੂਗਾ ਤੇ ਨਾਲ ਇਹਦੇ ਮਸਲੀਨ ਦਾ ਦੁਪੱਟਾ ਹੈ ਜੀ। ਪੱਲਿਆਂ ਤੇ ਹੈਵੀ ਵਰਕ ਤੇ ਸਾਈਡਸ ਤੇ ਛੋਟਾ ਬਾਰਡਰ ਚਲਾ ਕੇ ਵਿੱਚ ਬੂਟੀਆਂ। ਇਹ ਬਲੌਕ ਇਦਾਂ ਹੈ ਜਿੱਦਾਂ ਆਪਾਂ ਕਢਾਈ ਕੀਤੀ ਹੁੰਦੀ ਆ। ਠੀਕ ਹੈ ਜੀ। ਇਹਦਾ ਵੀ ਤੁਸੀਂ ਇਸੇ ਤਰ੍ਹਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹਦੀ ਵੀ ਤੁਹਾਨੂੰ ਬੈਕ ਤੇ ਵੀ ਕੰਮ ਮਿਲੂਗਾ। ਬੈਕ ਤੇ ਜਿੱਦਾਂ ਇਹ ਬਾਰਡਰ ਚਲਾ ਕੇ ਵਿੱਚ ਬੂਟੀਆਂ ਮਿਲਣਗੀਆਂ। ਤੇ ਇਹਦੇ ਮੈਂ ਟਰਾਈ ਕਰਦੀ ਹਾਂ ਬਾਹਾਂ ਵੀ। ਹਾਂਜੀ, ਬਾਹਾਂ ਤੇ ਵੀ ਤੁਸੀਂ ਦੇਖ ਸਕਦੇ ਹੋ, ਹੈਵੀ ਬਾਰਡਰ ਚੱਲਣ ਤੋਂ ਬਾਅਦ ਉੱਪਰ ਐਦਾਂ ਬੂਟੀਆਂ ਮਿਲਣਗੀਆਂ। ਠੀਕ ਹੈ ਜੀ। ਪ੍ਰਾਈਜ਼ ਇਹਦਾ ਵੀ 2500 ਹੀ ਰਹੂਗਾ। ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਨਾਲ ਦੀ ਨਾਲ ਪੇਮੈਂਟ ਕਰਕੇ ਆਪਣਾ ਆਰਡਰ ਮੰਗਵਾ ਸਕਦੇ ਹੋ। ਹਾਂਜੀ, ਨੈਕਸਟ ਆਪਣਾ ਸੂਟ ਹੈਗਾ ਜੀ, ਪੀਚ ਜਿਹੀ ਸ਼ੇਡ ਦੇ ਵਿੱਚ ਹੈ। ਪ੍ਰੋਪਰ ਪੀਚ ਵੀ ਨਹੀਂ ਕਹਿ ਸਕਦੇ, ਮੇਬੀ ਤੁਹਾਨੂੰ ਵੀਡੀਓ ਦੇ ਵਿੱਚ ਥੋੜਾ ਇਹ ਡਿਫਰੈਂਟ ਕਲਰ ਨਜ਼ਰ ਆਵੇ। ਠੀਕ ਹੈ ਜੀ, ਕਿਉਂਕਿ ਦੁਪੱਟੇ ਦਾ ਵੀ ਇਹਦਾ ਡਿਫਰੈਂਟ ਹੀ ਮੈਨੂੰ ਨਜ਼ਰ ਆ ਰਿਹਾ, ਬਟ ਇੰਨਾ ਫਰਕ ਨਹੀਂ ਹੈਗਾ ਜਿੰਨਾ ਤੁਹਾਨੂੰ ਨਜ਼ਰ ਆ ਰਿਹਾ।
ਇਹ ਸੂਟ ਦਾ ਕਲਰ ਆਪਾਂ ਪੀਚ ਸ਼ੇਡ ਦੇ ਵਿੱਚ ਲਗਾ ਸਕਦੇ ਹਾਂ। ਇਹਦਾ ਥੋੜਾ ਜਿਹਾ ਕੰਟਰਾਸਟ ਦੇ ਵਿੱਚ ਦੁਪੱਟਾ ਰਹੂਗਾ। ਇਹਦੇ ਤੇ ਡਿਫਰੈਂਟ ਡਿਜ਼ਾਈਨਿੰਗ ਹੈ। ਇਹ ਫਰੰਟ ਪੈਨਲ ਦੇਖ ਸਕਦੇ ਹੋ ਤੁਸੀਂ। ਇਹ ਅੱਧੇ ਸੂਟ ਤੇ ਐਦਾਂ ਦੀ ਡਿਜ਼ਾਈਨਿੰਗ ਆਊਗੀ ਤੇ ਅੱਧੇ ਤੇ ਬੂਟੀਆਂ, ਤੇ ਇਹ ਇੱਕ ਪੱਲੇ ਤੇ ਐਵੇਂ ਫਲਾਰ ਮਿਲੂਗਾ ਇੱਥੇ ਤੁਹਾਨੂੰ। ਤੇ ਬਿਲਕੁਲ ਡਿਫਰੈਂਟ ਡਿਜ਼ਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ। ਦੂਰੋਂ ਦਿਖਾ ਦਿੰਨੀ ਆ। ਹਾਂਜੀ, ਇਹਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਹੈ, ਥੋੜਾ ਕੰਟਰਾਸਟ ਦੇ ਵਿੱਚ। ਫੋਰ ਸਾਈਡ ਛੋਟਾ ਬਲੌਕ ਚੱਲਣ ਤੋਂ ਬਾਅਦ ਵਿੱਚ ਬੂਟੇ ਮਿਲਣਗੇ। ਇਹਦਾ ਵੀ ਸਕਰੀਨਸ਼ਾਟ ਲੈ ਕੇ ਨਾਲ ਹੀ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਇਹਦਾ ਤੁਹਾਨੂੰ ਬੈਕ ਤੇ ਥੋੜਾ ਹੋਰ ਡਿਫਰੈਂਟ ਮਿਲੂਗਾ। ਹਾਂਜੀ, ਬੈਕ ਤੇ ਤੁਹਾਨੂੰ ਉਹ ਦੋ ਬੂਟੇ ਤੇ ਵਿੱਚ ਇਦਾਂ ਬੂਟੀਆਂ ਮਿਲਣਗੀਆਂ। ਤੇ ਬਾਹਾਂ ਟਰਾਈ ਕਰਦੀ ਹਾਂ, ਦਿਖਾਈ ਦਵਾਂ। ਇਹ ਤੁਹਾਨੂੰ ਬਾਹਾਂ ਦਾ ਵਰਕ ਮਿਲੂਗਾ ਜੀ ਇਦਾਂ। ਇਹ ਵੀ ਤੁਸੀਂ ਸਲਵਾਰ ਤੇ ਐਡ ਕਰਾ ਕੇ ਇਹ ਬਾਂਹ ਤੇ ਕਰ ਸਕਦੇ ਹੋ। ਹਾਂਜੀ, ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਮੰਗਵਾ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਦਾ ਆਪਣਾ ਇਹ ਲਾਸਟ ਸੂਟ ਹੈ ਜੀ। ਵਾਈਨ ਸ਼ੇਡ ਦੇ ਵਿੱਚ ਰਹੂਗਾ। ਇਹ ਵੀ ਸੌਫਟੀ ਕਾਟਨ ਤੇ ਕੋਟਾ ਡੋਰੀਆ ਦੁਪੱਟਾ। ਇਹ ਨੈਕ ਦੀ ਪੱਟੀ ਦੇਖ ਸਕਦੇ ਹੋ ਤੁਸੀਂ, ਵਿੱਚ ਛੋਟੀਆਂ ਬੂਟੀਆਂ ਮਿਲਣਗੀਆਂ। ਨੀਚੇ ਕਸ਼ਮੀਰੀ ਕਢਾਈ ਦੀ ਤਰ੍ਹਾਂ ਤੁਹਾਨੂੰ ਬਲੌਕ ਮਿਲੂਗਾ ਤੇ ਦੁਪੱਟੇ ਤੇ ਵੀ ਸੇਮ ਬਾਰਡਰ ਤੇ ਸਾਈਡਾਂ ਤੇ ਛੋਟਾ ਬਾਰਡਰ ਪਾ ਕੇ ਤੇ ਵਿੱਚ ਬੂਟੀਆਂ ਹੋਣਗੀਆਂ। ਇਹਦੀ ਬੈਕ ਸਾਈਡ ਤੇ ਤੁਹਾਨੂੰ ਨੀਚੇ ਬਾਰਡਰ ਤੇ ਵਿੱਚ ਬੂਟੀਆਂ। ਹਾਂਜੀ, ਇਹ ਬਾਂਹ ਦੇ ਉੱਪਰ ਰਹੂਗਾ ਐਦਾਂ ਹੀ ਸੇਮ ਬਾਰਡਰ ਚਲਾ ਕੇ ਤਿੰਨ ਬੂਟੀਆਂ। ਹਾਂਜੀ, ਤੁਸੀਂ ਦੇਖ ਸਕਦੇ ਹੋ, ਮੈਂ ਦੂਰੋਂ ਦਿਖਾ ਦਿੰਦੀ ਹਾਂ ਤੁਹਾਨੂੰ ਫਰੰਟ ਤੋਂ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਮੰਗਵਾ ਸਕਦੇ ਹੋ। ਠੀਕ ਹੈ ਜੀ, ਅੱਗੇ ਆਪਾਂ ਇੱਕ ਹੁਣ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਉਦੋਂ ਤੱਕ ਤੁਸੀਂ ਇਹਨਾਂ ਦੇ ਵਿੱਚੋਂ ਆਪਣਾ ਸਿਲੈਕਟ ਕਰਕੇ ਸੂਟ ਆਪਣੇ ਆਰਡਰ ਮੰਗਵਾ ਸਕਦੇ ਹੋ। ਉਦੋਂ ਤੱਕ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।